ਇੱਕ ਕੁੜੀ ਦੇ ਨਾਲ ਦੋ ਸਕੇ ਭਰਾਵਾਂ ਨੇ ਵਿਆਹ ਕਰਵਾਇਆ ਹੈ। ਤਿੰਨੋਂ ਪੜ੍ਹੇ ਲਿਖੇ ਨੇ, ਪਰ ਅਜਿਹਾ ਕੰਮ ਕਿਉਂ ਕੀਤਾ ਹੈ, ਇਹ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇੱਕ ਅਜਿਹਾ ਪਿੰਡ ਜਿੱਥੇ ਭਾਵੇਂ ਭਰਾ ਇੱਕ ਹੈ, ਭਾਵੇਂ ਚਾਰ ਹੈ, ਭਾਵੇਂ ਪੰਜ ਹੈ, ਪਰ ਕੁੜੀ ਘਰ ਦੇ ਵਿੱਚ ਇੱਕੋ ਹੀ ਆਉਂਦੀ ਹੈ। ਇਸ ਦੇ ਪਿੱਛੇ ਵੱਡਾ ਕਾਰਨ ਕੀ ਹੈ? ਆਖਿਰਕਾਰ ਕਿਸ ਚੀਜ਼ ਨੂੰ ਬਚਾਉਣ ਦੇ ਲਈ ਇਹ ਘਰ ਦੇ ਵਿੱਚ ਇੱਕੋ ਹੀ ਕੁੜੀ ਲੈ ਕੇ ਆਉਂਦੇ ਨੇ, ਇਹ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੀਆਂ ਖਬਰਾਂ, ਬਹੁਤ ਸਾਰੇ ਅਜਿਹੇ ਦਿਲਚਸਪ ਕਿੱਸੇ ਜਿਹੜੇ ਸਾਹਮਣੇ ਆਉਂਦੇ ਨੇ, ਜਿਸ ਨੂੰ ਦੇਖ ਕੇ ਲੋਕ ਹੈਰਾਨ ਹੁੰਦੇ ਨੇ। ਇਹ ਹੈਰਾਨ ਕਰਨ ਵਾਲੀ ਜਿਹੜੀ ਵੀਡੀਓ ਹੈ ਜਾਂ ਕਹਿ ਲਓ ਜਾਂ ਫੋਟੋ ਨੇ ਜਾਂ ਤਸਵੀਰਾਂ ਨੇ ਜਾਂ ਖਬਰ ਹੈ, ਇਹ ਕਾਫੀ ਬਹੁਤ ਸਾਰੇ ਲੋਕ ਇਸ ਦੀ ਆਲੋਚਨਾ ਕਰ ਰਹੇ ਨੇ ਤੇ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਇਹ ਰੀਤੀ ਰਿਵਾਜਾਂ ਦੇ ਨਾਲ ਜੁੜੇ ਹੋਏ ਨੇ। ਜੀ ਹਾਂ, ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਜ਼ਿਲ੍ਹੇ ਦੇ ਵਿੱਚੋਂ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਦੋ ਸਕੇ ਭਰਾਵਾਂ ਨੇ ਇੱਕੋ ਹੀ ਕੁੜੀ ਦੇ ਨਾਲ ਵਿਆਹ ਕਰਵਾਇਆ ਹੈ। ਵਿਆਹ ਦੇ ਪੂਰੇ ਪ੍ਰਦੇਸ਼ ਦੇ ਵਿੱਚ ਚਰਚਾ ਚਰਚਾ ਹੈ। ਪਿੰਡ ਵਾਲਿਆਂ ਨੇ ਜਸ਼ਨ ਵੀ ਮਨਾਇਆ, ਕੁਝ ਵੀਡੀਓਜ਼ ਵੀ ਇਹਦੀਆਂ ਸਾਹਮਣੇ ਆਈਆਂ ਅਤੇ ਇਸ ਵੀਡੀਓ ਦੇ ਕਲਿੱਪਸ ਤੇ ਬਹੁਤ ਸਾਰੇ ਲੋਕਾਂ ਨੇ ਆਲੋਚਨਾ ਕੀਤੀ ਤੇ ਬਹੁਤ ਸਾਰੇ ਲੋਕਾਂ ਨੇ ਜਿਹੜੀ ਆ ਉਹ ਤਾਰੀਫ ਕੀਤੀ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਲੋਕ ਪੜ੍ਹੇ ਲਿਖੇ ਨੇ। ਜੀ ਹਾਂ, ਇੱਕ ਨੌਜਵਾਨ ਜਿਹੜਾ ਹੈ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਇੱਕ ਨੌਜਵਾਨ ਜਿਹੜਾ ਹੈ ਉਸ ਦੀ ਸਰਕਾਰੀ ਨੌਕਰੀ ਹੈ, ਲੜਕੀ ਵੀ ਜਿਹੜੀ ਹੈ ਉਹ ਪੜ੍ਹੀ ਲਿਖੀ ਹੈ ਤੇ ਪੂਰਾ ਪਰਿਵਾਰ ਪੜ੍ਹਿਆ ਲਿਖਿਆ ਹੈ, ਪਰ ਫਿਰ ਵੀ ਇਹਨਾਂ ਨੇ ਇਹ ਫੈਸਲਾ ਕਿਉਂ ਲਿਆ, ਇਹ ਹਰ ਕੋਈ ਜਾਣਨਾ ਚਾਹੁੰਦਾ ਹੈ। ਤੁਹਾਨੂੰ ਪੂਰਾ ਮਾਮਲਾ ਦੱਸ ਦਿਆਂ। ਗੌਰਤਲਬ ਹੈ ਕਿ ਸਿਰਮੌਰ ਦੇ ਉੱਤਰਾਖੰਡ ਦੇ ਜੌਨਸਾਰ ਬਾਬਰ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਮਹਿਲਾ ਹੀ ਮਹਿਲਾ ਦੇ ਨਾਲ ਵਿਆਹ ਕਰਵਾ ਲੈਂਦੀਆਂ ਸੀ ਤੇ ਨਾਲ ਦੀ ਨਾਲ ਇੱਥੇ ਭਰਾ ਜਿਹੜੇ ਹੁੰਦੇ ਸੀ ਉਹ ਵੀ ਜਿਹੜੇ ਨੇ ਇੱਕੋ ਹੀ ਕੁੜੀ ਘਰ ਦੇ ਵਿੱਚ ਲੈ ਕੇ ਜਿਹੜਾ ਨੇ ਆਉਂਦੇ ਸੀ। ਜਿਹੜਾ ਇਹ ਪਰੰਪਰਾ ਹੈ ਉਹ 70 ਜਾਂ 80ਵੀਂ ਈਸਵੀ ਦੇ ਵਿੱਚ ਚੱਲਦਾ ਸੀ, ਪਰ ਉਸ ਤੋਂ ਬਾਅਦ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲੀਆਂ। ਪਰ ਇੰਨੇ ਸਾਲਾਂ ਬਾਅਦ, ਇੰਨੇ ਸਦੀਆਂ ਬਾਅਦ ਇਹਨਾਂ ਨੇ ਫਿਰ ਤੋਂ ਉਹ ਪਰੰਪਰਾ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ। ਮੰਨਿਆ ਜਾਂਦਾ ਹੈ ਕਿ ਜ਼ਮੀਨ ਦੇ ਬਟਵਾਰਾ ਨਾ ਹੋਵੇ, ਪ੍ਰਾਪਰਟੀ ਸਾਡੇ ਕੋਲ ਹੀ ਰਵੇ, ਦੋ ਭਰਾਵਾਂ ਦੇ ਵਿੱਚ ਨਾ ਵੰਡਿਆ ਜਾਵੇ, ਇੱਕੋ ਹੀ ਘਰ ਰਵੇ। ਇਸ ਕਰਕੇ ਇੱਥੇ ਇੱਕੋ ਹੀ ਜਿਹੜੀ ਔਰਤ ਹੈ ਉਹ ਲਿਆਂਦੀ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਪ੍ਰਾਪਰਟੀ ਦੇ ਬਟਵਾਰੇ ਤੋਂ ਬਚਣ ਦੇ ਲਈ ਅਜਿਹਾ ਕੰਮ ਕੀਤਾ ਜਾਂਦਾ ਸੀ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਪੁਰਸ਼ ਹੁੰਦੇ ਸੀ, ਮਰਦ ਹੁੰਦੇ ਸੀ, ਉਹ ਲੰਬੇ ਸਮੇਂ ਦੇ ਲਈ ਉਹ ਕੰਮ ਦੀ ਤਲਾਸ਼ ਦੇ ਵਿੱਚ ਸ਼ਹਿਰ ਦੇ ਵਿੱਚ ਰਹਿੰਦੇ ਸੀ ਜਾਂ ਆਪਣੇ ਪਿੰਡ ਤੋਂ ਵੱਖਰਾ ਰਹਿੰਦੇ ਸੀ ਤੇ ਜਿਹੜੀ ਪਤਨੀ ਹੁੰਦੀ ਸੀ ਤੇ ਪਰਿਵਾਰ ਹੁੰਦਾ ਸੀ ਜਾਂ ਜਿਹੜੇ ਹੋਰ ਭਰਾਵਾਂ ਦੇ ਨਾਲ ਵਿਆਹ ਹੋਇਆ ਹੈ, ਉਹ ਘਰ ਦੇ ਵਿੱਚ ਰਹਿ ਕੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ, ਸਮਾਜਿਕ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਸੀ। ਇਸ ਦੇ ਨਾਲ ਹੀ ਜਿਹੜਾ ਉਹ ਇੰਨਾ ਫਰਕ ਨਹੀਂ ਪੈਂਦਾ ਸੀ ਕਿ ਭਰਾ ਇੱਕ ਭਾਵੇਂ ਬਾਹਰ ਰਹਿ ਰਿਹਾ ਹੈ ਤੇ ਇੱਕ ਘਰ ਦੇ ਵਿੱਚ ਰਹਿ ਰਿਹਾ ਹੈ ਤੇ ਘਰ ਵਾਲੀ ਉਹਦੇ ਨਾਲ ਰਹਿੰਦੀ ਸੀ। ਪਰ ਹੁਣ ਇਸੇ ਰਿਵਾਜ ਨੂੰ ਇਹਨਾਂ ਨੇ ਦੁਬਾਰਾ ਤੋਰ ਦਿੱਤਾ ਹੈ। ਹੁਣ ਇਸੇ ਰਿਵਾਜ ਨੂੰ ਇਸ ਪਰਿਵਾਰ ਨੇ ਦੁਬਾਰਾ ਤੋਰ ਦਿੱਤਾ ਅਤੇ ਹੁਣ ਇੱਕ ਨੌਜਵਾਨ ਵਿਦੇਸ਼ ਦੇ ਵਿੱਚ ਹੈ ਤੇ ਇੱਕ ਨੌਜਵਾਨ ਪਿੰਡ ਦੇ ਵਿੱਚ ਹੀ ਰਹਿੰਦਾ ਹੈ ਤੇ ਜਿਹੜੀ ਲੜਕੀ ਹੈ ਉਸ ਦਾ ਵਿਆਹ ਜਿਹੜਾ ਹੈ ਉਹ ਹੋਇਆ। ਉਧਰ ਲੋਕ ਆਖਣ ਲੱਗੇ ਕਿ ਇਹ ਕੁੜੀ ਕਿਵੇਂ ਵਿਆਹ ਦੇ ਲਈ ਮੰਨ ਸਕਦੀ ਹੈ, ਪੁਰਾਣਾ ਸਮਾਂ ਨਿਕਲ ਗਿਆ ਹੈ, ਪੁਰਾਣੀਆਂ ਪਰੰਪਰਾਵਾਂ ਨਿਕਲ ਚੁੱਕੀਆਂ ਨੇ, ਪੁਰਾਣੇ ਰੀਤੀ ਰਿਵਾਜ ਨਿਕਲ ਚੁੱਕੇ ਨੇ, ਪਰ ਇਹਨਾਂ ਨੇ ਇਸ ਰੀਤੀ ਰਿਵਾਜ ਨੂੰ ਕਿਉਂ ਵਧਾਵਾ ਦਿੱਤਾ?
ਇੱਧਰ ਵਿਆਹ ਦੀ ਚਰਚਾ ਇਲਾਕੇ ਦੇ ਵਿੱਚ ਜਿਹੜਾ ਹੈ ਉਹ ਖੂਬ ਚਰਚਾ ਦੇ ਵਿੱਚ ਹੈ। ਸੋਸ਼ਲ ਮੀਡੀਆ ਤੇ ਲੋਕ ਇਸ ਵਿਆਹ ਤੇ ਸਵਾਲ ਚੁੱਕ ਰਹੇ ਨੇ। ਉਹਨਾਂ ਨੇ ਕਿਹਾ ਕਿ ਪੁਰਾਣੇ ਸਮਾਂ ਬਦਲਾਅ ਹੋ ਚੁੱਕਿਆ ਹੈ। ਇਸ ਸਵਾਲ ਤੇ ਲੜਕੀ ਤੇ ਵੀ ਸਵਾਲ ਚੁੱਕਿਆ ਗਿਆ ਕਿ ਉਹ ਆਖਿਰਕਾਰ ਇਸ ਤਰੀਕੇ ਦੇ ਨਾਲ ਕਿਵੇਂ ਮੰਨ ਸਕਦੀ ਹੈ। ਸੋ ਤੁਸੀਂ ਕੀ ਕਹੋਗੇ? ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨੇ ਇਸ ਤਰੀਕੇ ਦੇ ਨਾਲ ਪੁਰਾਣੀ ਪਰੰਪਰਾ ਨੂੰ ਚਲਾ ਕੇ ਸਹੀ ਕੀਤਾ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਦੋ ਭਰਾਵਾਂ ਦੇ ਨਾਲ ਵਿਆਹ ਕਰਵਾਉਣਾ, ਅਗਰ ਦੋ ਦੀ ਥਾਂ ਤੇ ਜੇਕਰ ਉਹ ਚਾਰ ਭਰਾ ਵੀ ਹੁੰਦੇ ਤੇ ਉਹ ਚਾਰਾਂ ਦੇ ਨਾਲ ਵੀ ਵਿਆਹ ਕਰਵਾ ਸਕਦੇ ਸੀ? ਸੋ ਇਹ ਤੁਹਾਨੂੰ ਲੱਗਦਾ ਹੈ ਕਿ ਕਿਸੇ ਹੱਦ ਤੱਕ ਸਹੀ ਹੈ ਜਾਂ ਗਲਤ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।